ਫਿਲੌਰ ਏਰੀਏ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਚੱਲ ਰਿਹਾ ਹੈ ਕਿ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਫਿਲੌਰ ਵਿਖੇ ਸਥਿਤ ਵਿਸ਼ਵਕਰਮਾ ਮੰਦਰ ਨਜ਼ਦੀਕ ਇੱਕ ਘਰ ਵਿੱਚ ਚੋਰਾਂ ਵੱਲੋਂ ਘਰ ਦੇ ਜਿੰਦਰੇ ਤੋੜ ਕੇ 10,000 ਰੁਪਏ ਨਗਦ ਅਤੇ 25 ਤੋਲੇ ਸੋਨਾ ਅਤੇ ਚਾਂਦੀ ਤੇ ਦੋ ਮੋਬਾਈਲ ਫੋਨ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮਨਜੀਤ ਕੌਰ ਪਤਨੀ ਰਘਵੀਰ ਸਿੰਘ ਨੇ ਦੱਸਿਆ ਕਿ ਉਹ ਆਪਣੇ ਪੇਕੇ ਘਰ ਗਈ ਹੋਈ ਸੀ। ਜਦੋਂ ਉਸਨੇ ਸਵੇਰ ਨੂੰ ਆ ਕੇ ਦੇਖਿਆ ਤਾਂ ਉਸਦੇ ਘਰ ਦਾ ਮੇਨ ਗੇਟ ਅਤੇ ਘਰ ਦੇ ਹੋਰ ਜਿੰਦਰੇ ਟੁੱਟੇ ਹੋਏ ਸਨ ਅਤੇ ਘਰ ਵਿੱਚੋਂ 10,000 ਨਗਦ ਅਤੇ 25 ਤੋਲੇ ਸੋਨਾ ਅਤੇ ਚਾਂਦੀ ਅਤੇ ਦੋ ਕੀਮਤੀ ਮੋਬਾਈਲ ਘਰ ਵਿੱਚੋਂ ਗਾਇਬ ਸਨ, ਜਿਸ ਸੰਬੰਧੀ ਉਨ੍ਹਾਂ ਸ਼ਿਕਾਇਤ ਥਾਣਾ ਫਿਲੌਰ ਵਿਖੇ ਦਿੱਤੀ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ, ਜਲਦ ਚੋਰਾਂ ਨੂੰ ਫੜ ਕੇ ਉਹਨਾਂ ਦਾ ਸਮਾਨ ਉਹਨਾਂ ਨੂੰ ਵਾਪਸ ਕੀਤਾ ਜਾਵੇ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਜੋ ਫਿਲੌਰ ਵਿੱਚ ਲਗਾਤਾਰ ਦਿਨ ਪਰ ਦਿਨ ਵਾਰਦਾਤਾਂ ਵਿੱਚ ਵਾਧਾ ਹੋ ਰਿਹਾ ਹੈ, ਇਹਨਾਂ ਉੱਤੇ ਕੀ ਫਿਲੌਰ ਪੁਲਿਸ ਨੱਥ ਪਾ ਸਕੇਗੀ? ਔਰ ਜਿਨ੍ਹਾਂ ਦੇ ਚੋਰੀ ਹੋਈ ਹੈ, ਉਹਨਾਂ ਨੇ ਕਿਹਾ ਹੈ ਕਿ ਸੀਸੀ ਫੁਟੇਜ ਕੈਮਰੇ ਆਲੇ ਦੁਆਲੇ ਬੇਸ਼ੱਕ ਲੱਗੇ ਹੋਏ ਨੇ, ਅਸੀਂ ਜਦੋਂ ਪਤਾ ਕੀਤਾ ਸਾਡਾ ਕਿਸੇ ਨੇ ਵੀ ਸਾਥ ਨਹੀਂ ਦਿੱਤਾ। ਸਾਰੇ ਇਹ ਹੀ ਕਹਿ ਰਹੇ ਹਨ ਕਿ ਸਾਡਾ ਕੈਮਰੇ ਚੱਲ ਨਹੀਂ ਰਹੇ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਔਰ ਵੀਡੀਓ ਨੂੰ ਚੱਲਦੇ ਚੱਲਦੇ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499।
2 ਮਿੰਟ ਹੀ ਬਸ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਮਨਜੀਤ ਕੌਰ।
ਕੀ ਮਾਮਲਾ ਜੀ ਸਾਰਾ?
ਭਾਜੀ, ਘਰੇ ਚੋਰੀ ਹੋ ਗਈ ਸਾਡੇ, ਗਹਿਣੇ ਗੁਹਣੇ ਸਾਰੇ ਲੁੱਟ ਕੇ ਲੈ ਗਏ।
ਕਦੋਂ ਹੋਈ ਜੀ ਚੋਰੀ?
ਰਾਤ ਦੀ ਗੱਲ ਆ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
ਭਾਜੀ ਤਾਂ ਕਹਿ ਨਹੀਂ ਸਕਦੇ, ਮੇਰਾ 25 ਤੋਲੇ ਸੋਨਾ ਸੀਗਾ, ਸਾਰਾ ਹੀ ਲੈ ਗਏ। 10,000 ਰੁਪਈਆ ਸੀ, ਦੋ ਘਰੇ ਫੋਨ ਪਏ ਸੀਗੇ ਸਾਡੇ।
ਅੱਛਾ ਜੀ।
ਸਾਰੇ ਲੈ ਗਏ, ਚਾਂਦੀ ਚੁੰਦੀ ਵਿੱਚ ਬਹੁਤ ਸੀਗੀ।
ਅੱਛਾ ਜੀ। ਚਾਂਦੀ ਕਿੰਨੀ ਕੁ ਸੀ ਅੰਦਾਜ਼ਾ?
ਚਾਂਦੀ ਹੋਣੀ ਆ 10,000 ਰੁਪਇਆ ਸੀਗੀ। ਮੇਰੇ ਪੰਜੇਬਾਂ 'ਚ ਬਹੁਤ ਸੀ, ਮੇਰੀ ਕੁੜੀ ਦੀਆਂ, ਮੇਰੀਆਂ। ਸਾਨੂੰ ਬਾਹਰੋਂ ਦੇ ਪਾਪਾ ਨੇ ਲਿਆ ਕੇ ਦਿੱਤੀਆਂ ਸੀ ਪੰਜੇਬਾਂ ਪੰਜੂਬਾਂ ਬਹੁਤ ਭਾਰੀਆਂ ਸੀਗੀਆਂ।
ਜਦੋਂ ਰਾਤੀ ਚੋਰੀ ਹੋਈ, ਤੁਸੀਂ ਘਰ ਨਹੀਂ ਸੀਗੇ?
ਨਹੀਂ ਭਾਜੀ, ਰਾਤੀ ਸਾਡੇ ਗਵਾਂਢੀਆਂ ਨੇ ਤਾਲਾ ਲੱਗਾ ਦੇਖਿਆ, 11 ਵਜੇ ਤਾਲਾ ਲੱਗਾ ਸੀਗਾ।
ਅੱਛਾ ਜੀ।
ਜਦੋਂ ਅਸੀਂ ਆਏ ਹਾਂ ਸਵੇਰੇ 8 11 ਵਜੇ, ਸਾਡਾ ਤਾਲਾ ਟੁੱਟਿਆ ਹੋਇਆ ਸੀਗਾ।
ਅੱਛਾ ਜੀ। ਤੇ ਇਹਦੇ ਬਾਰੇ ਪੁਲਿਸ ਨੂੰ ਸੂਚਨਾ ਦੇ ਦਿੱਤੀ?
ਹਾਂਜੀ ਭਾਜੀ, ਦਿੱਤੀ ਹੈ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਜੀ?
ਭਾਜੀ, ਅਸੀਂ ਤਾਂ ਕਹਿੰਦੇ ਸਾਨੂੰ ਇਨਸਾਫ ਦਿੱਤਾ ਜਾਵੇ।
ਕੋਈ ਲਾਗੇ ਚਾਗੇ ਸੀਸੀਟੀਵੀ ਕੈਮਰੇ ਜਾਂ ਤਾਂ ਲੱਗੇ?
ਹੈਗੇ ਆ ਭਾਜੀ, ਆਲੇ ਦੁਆਲੇ ਸਾਰੇ ਕੈਮਰੇ ਆ। ਕੈਮਰੇ ਸਾਰੇ ਕਹਿੰਦੇ ਸਾਡਾ ਕੈਮਰਾ ਨਹੀਂ ਚੱਲਦਾ, ਕੋਈ ਕੁਛ ਹੋਇਆ ਕੈਮਰੇ ਨੂੰ, ਕੋਈ ਕੁਛ ਕਹੀ ਜਾਂਦਾ ਭਾਜੀ, ਕੋਈ ਨਹੀਂ ਸਾਥ ਦਿੰਦਾ ਗਾ।
Nawanshahr Doaba YouTube channel, ਸੰਪਰਕ 9876379499।